ਹਲਕਾ ਬੱਲੂਆਣਾ ਦੇ ਪਿੰਡ ਭੰਗਾਲਾਂ ਦੇ ਪਝੱਤਰ ਸਾਲਾ ਕਿਸਾਨ ਦੀ tikri border ਤੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਣ ਦਾ ਦੁਖਦਾਇਕ ਸਮਾਚਾਰ ਹੈ। ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਪਿੰਡ ਵਾਸੀਆਂ ਵੱਲੋਂ ਗਮਗੀਨ ਮਾਹੌਲ ਵਿੱਚ ਮ੍ਰਿਤਕ ਕਿਸਾਨ ਦਾ ਸੰਸਕਾਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦਿਆਂ ਕਿਸਾਨ ਦੇ ਪੁੱਤਰ ਰਾਜਾ ਸਿੰਘ ਨੇ ਦੱਸਿਆ ਕਿ ਉਸ ਦਾ ਪਿਤਾ ਮਲਕੀਤ ਸਿੰਘ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਵਿੱਚ ਕਿਸਾਨੀ ਸੰਘਰਸ਼ ਵਿੱਚ ਹਿੱਸਾ ਲੈ ਰਿਹਾ ਸੀ। ਬੀਤੇ ਕੱਲ੍ਹ ਉਸ ਦੇ ਪਿਤਾ ਦੀ ਛਾਤੀ ਵਿੱਚ ਦਰਦ ਉੱਠਿਆ ਅਤੇ ਜਦੋਂ ਉਹ ਹਸਪਤਾਲ ਲੈ ਕੇ ਗਏ ਤਾਂ ਰਸਤੇ ਵਿੱਚ ਜਾਂਦਿਆਂ ਹਾਰਟ ਅਟੈਕ ਆਉਣ ਕਾਰਨ ਉਸ ਦੀ ਮੌਤ ਹੋ ਗਈ। ਕਿਸਾਨ ਆਗੂਆਂ ਨੇ ਦੱਸਿਆ ਕਿ ਮਲਕੀਤ ਸਿੰਘ ਵੱਲੋਂ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਵਿੱਚ ਹਿੱਸਾ ਲੈਣ ਕਾਰਨ ਕਿਸਾਨ ਆਗੂਆਂ ਨੇ ਦੱਸਿਆ ਕਿ ਮਲਕੀਤ ਸਿੰਘ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕਿਸਾਨੀ ਸੰਘਰਸ਼ ਵਿੱਚ ਹਿੱਸਾ ਲੈਣ ਕਾਰਨ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ। ਕਿਸਾਨ ਦੇ ਪੁੱਤਰ ਨੇ ਦੱਸਿਆ ਕਿ ਉਹਨਾਂ ਕੋਲ ਡੇਢ ਏਕੜ ਜ਼ਮੀਨ ਹੈ, ਜਿਸ ਕਾਰਨ ਉਹਨਾਂ ਦੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਹੈ। ਪਿੰਡ ਵਾਸੀਆਂ, ਕਿਸਾਨ ਆਗੂਆਂ ਤੇ ਮ੍ਰਿਤਕ ਕਿਸਾਨ ਦੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਪਰਿਵਾਰ ਨੂੰ ਦਸ ਲੱਖ ਰੁਪਏ ਦਾ ਮੁਆਵਜ਼ਾ ਅਤੇ ਕਿਸਾਨ ਸਿਰ ਚੜ੍ਹੇ ਕਰਜ਼ੇ ਨੂੰ ਮਾਫ਼ ਕੀਤਾ ਜਾਵੇ।
ਸਿੰਘ ਵਜੀਦਪੁਰ ਭੋਮਾ, ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਫ਼ਾਜ਼ਿਲਕਾ। ਅੱਜ ਜੋ ਸਾਡੇ ਭੰਗਾਲਾ ਪਿੰਡ ਦੇ ਜੋ ਕੱਲ੍ਹ ਇੱਥੋਂ ਲਗਾਤਾਰ ਮੋਰਚੇ ਦੇ ਵਿੱਚ ਸਾਡੇ ਜਿਹੜੇ ਸਾਥੀ ਸ਼ਾਮਲ ਸਨ, ਮਲਕੀਤ ਸਿੰਘ ਸਪੁੱਤਰ ਜੰਗੀਰ ਸਿੰਘ, ਇਹ ਲਗਾਤਾਰ ਜਦੋਂ ਤੋਂ ਵੀ ਮੋਰਚਾ ਚੱਲਿਆ ਉਦੋਂ ਤੋਂ ਉੱਥੇ ਹਾਜ਼ਰ ਰਹੇ ਹੈ। ਤੇ ਕੱਲ੍ਹ ਕੋਈ ਇਹਨਾਂ ਨੂੰ ਸ਼ਾਮ ਨੂੰ ਛਾਤੀ ਦੇ ਵਿੱਚ ਪ੍ਰੋਬਲਮ ਆਈ ਵੀ ਕੋਈ ਦਰਦ ਹੁੰਦਾ ਥੋੜ੍ਹਾ ਬਹੁਤਾ, ਤਾਂ ਉਸ ਕਰਕੇ ਵੀ ਇਹਨਾਂ ਨੂੰ ਅਸੀਂ ਉੱਥੋਂ, ਇਹਨਾਂ ਦਾ ਬੇਟਾ ਵੀ ਨਾਲ ਸੀ ਤੇ ਹੋਰ ਵੀ ਸਾਡੇ ਕਿਸਾਨ ਸਾਥੀ ਨਾਲ ਸਨ, ਤਾਂ ਜਦੋਂ ਤਕਲੀਫ ਹੋਈ ਤਾਂ ਇਹ ਕਿਹਾ ਵੀ ਚਲੋ ਇਹਨੂੰ ਆਪਾਂ ਘਰ ਦੇ ਵਿੱਚ ਲੈ ਚੱਲਦੇ ਹਾਂ, ਦਵਾਈ ਵਗੈਰਾ ਵਗੈਰਾ ਦਵਾਵਾਂਗੇ। ਤਾਂ ਉੱਥੋਂ ਜਦੋਂ ਅਸੀਂ ਲੈ ਕੇ ਚੱਲੇ ਹਾਂ ਰਾਤ ਨੂੰ, ਤਾਂ ਰਸਤੇ ਦੇ ਵਿੱਚ ਮਤਲਬ ਹਾਰਟ ਅਟੈਕ ਨਾਲ ਇਹਨਾਂ ਦੀ ਜਿਹੜੀ ਉਹ ਮੌਤ ਹੋ ਗਈ ਹੈ। ਤਾਂ ਇਹ ਸਾਡੇ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਲ ਸਨ ਤੇ ਅਸੀਂ ਪੰਜਾਬ ਦੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਵੀ ਇਸ ਪਰਿਵਾਰ ਨੂੰ ਜਿਹੜੀ ਦਸ ਲੱਖ ਦੀ ਸਹਾਇਤਾ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਸਾਰਾ ਕਰਜ਼ਾ ਹੈ ਉਹ ਮਾਫ ਕੀਤਾ ਜਾਵੇ, ਕਿਉਂਕਿ ਪਰਿਵਾਰ ਲਗਾਤਾਰ ਸਾਡੇ ਕਿਸਾਨ ਸੰਘਰਸ਼ ਦੇ ਵਿੱਚ ਬਜ਼ੁਰਗ ਮਲਕੀਤ ਸਿੰਘ ਸੀ ਜਿਹੜਾ ਇਹ ਸ਼ਾਮਲ ਰਿਹਾ ਤੇ ਇਹਨਾਂ ਦੀ ਸ਼ਹਾਦਤ ਹੋਈ ਹੈ ਇਸ ਮੋਰਚੇ ਦੇ ਵਿੱਚ। ਤਾਂ ਉਹ ਜੋ ਬਣਦਾ ਸਰਕਾਰ ਵੱਲੋਂ ਮੁਆਵਜ਼ਾ ਹੈ ਉਹ ਇਹਨਾਂ ਦੇ ਪਰਿਵਾਰ ਨੂੰ ਦਸ ਲੱਖ ਰੁਪਈਆ ਦਾ ਚੈੱਕ ਅਤੇ ਜਿਹੜੀ ਪਰਿਵਾਰ ਦੇ ਸਿਰ ਹੈ ਉਹ ਸਾਰਾ ਮਾਫ ਕੀਤਾ ਜਾਵੇ। ਇਹਨਾਂ ਨੂੰ ਸਰਕਾਰੀ ਨੌਕਰੀ ਦੀ ਮੰਗ ਕਰਦੇ ਹਾਂ ਅਸੀਂ, ਕਿਉਂਕਿ ਪਰਿਵਾਰ ਗਰੀਬ ਹੈ, ਲਗਭਗ ਡੇਢ ਕੁ ਏਕੜ ਜ਼ਮੀਨ ਹੈ ਤੇ ਮਾਲੀ ਹਾਲਤ ਬਹੁਤੀ ਠੀਕ ਨਹੀਂ ਹੈ ਤੇ ਲਗਾਤਾਰ ਮੋਰਚੇ 'ਚ ਡਟੇ ਹੋਣ ਕਾਰਨ ਇਹ ਇੱਕ ਸਾਡਾ ਕਿਸਾਨ ਕੋਲ ਦਾ ਸ਼ਹੀਦ ਹੈ, ਇਹਨੂੰ ਸ਼ਹੀਦ ਦਾ ਅਸੀਂ ਦਰਜਾ ਦਿੰਦੇ ਹਾਂ। ਤਾਂ ਉਹ ਜੋ ਕੱਲ੍ਹ ਇਹਨਾਂ ਦੀ ਜਿਹੜੀ ਮੌਤ ਹੋਈ ਉਹਦੇ ਬਾਰੇ ਇਹਨਾਂ ਦੇ ਬੇਟੇ ਨਾਲ ਸੀ, ਉਹਨਾਂ ਉਹ ਦੱਸਣਗੇ ਮਾੜਾ ਜਿਹਾ।
ਦਿੱਲੀ ਗਏ ਸੀਗੇ ਜੀ, ਉਹ ਤਬੀਅਤ ਖਰਾਬ ਹੋ ਗਈ ਉਹਨਾਂ ਦੀ ਤੇ ਹਾਰਟ ਦੇ ਵਿੱਚ ਆਉਂਦੀ ਅਟੈਕ ਹੋ ਗਿਆ ਰਸਤੇ ਦੇ ਵਿੱਚ।
ਤੁਹਾਡੀ ਕੀ ਮੰਗ ਹੈ ਜੀ?
ਸਾਡੀ ਜਿਹੜਾ ਕਰਜ਼ਾ ਸਾਡੇ ਤੋਂ ਉਹ ਮਾਫ ਹੋਵੇ ਜੀ, ਜਿਹੜਾ ਸਾਨੂੰ ਸਰਕਾਰ ਮਾ
ਬਾਕੀ ਦਸ ਲੱਖ।
ਦਸ ਲੱਖ ਦੀ ਜਿਹੜੀ ਸਹਾਇਤਾ ਸਾਨੂੰ ਸਰਕਾਰ। ਅੱਛਾ ਜੀ।